ਮੈਂ ਰਕੇਸ਼ ਜੈਨ, ਜ਼ਿਲ੍ਹਾ ਪ੍ਰਧਾਨ, ਭਾਰਤੀ ਜਨਤਾ ਪਾਰਟੀ, ਜ਼ਿਲ੍ਹਾ ਮਾਨਸਾ। ਅੱਜ ਸਾਡੇ ਭਾਰਤੀ ਜਨਤਾ ਪਾਰਟੀ ਦੇ ਸੰਸਥਾਪਕ ਪੰਡਤ ਦੀਨ ਦਿਆਲ ਜੀ ਦਾ ਜਨਮ ਦਿਹਾੜਾ ਹੈ ਤੇ ਪੂਰੇ ਮਾਨਸਾ ਜ਼ਿਲ੍ਹੇ ਦੇ ਵਿੱਚ ਲਗਭਗ 70 ਥਾਵਾਂ ਦੇ ਉੱਤੇ ਇਹ ਪ੍ਰੋਗਰਾਮ ਜਿਹੜਾ ਹੈਗਾ ਮਨਾਇਆ ਜਾ ਰਿਹਾ ਹੈ। ਪਹਿਲਾਂ ਸਵੇਰੇ ਅਸੀਂ ਕੁਲਰੀਆਂ ਦੇ ਵਿੱਚ ਮਨਾਇਆ, ਫਿਰ ਮੰਡੇਰ ਦੇ ਵਿੱਚ, ਬੋਹਾ ਦੇ ਵਿੱਚ, ਬਰੇਟਾ ਦੇ ਵਿੱਚ ਤੇ ਹੁਣ ਬੁਢਲਾਡਾ, ਬੁਢਲਾਡਾ ਦੇ ਵਿੱਚ ਵੀ ਪੰਜ ਥਾਵਾਂ ਤੇ ਪ੍ਰੋਗਰਾਮ ਹੋ ਰਿਹਾ। ਇਸ ਤੋਂ ਬਾਅਦ ਫਿਰ ਮਾਖਾ, ਦੋਦੜਾ, ਇਸ ਤਰੀਕੇ ਨਾਲ ਮਾਨਸਾ, ਭਿੱਖੀ, ਸਰਦੂਲਗੜ੍ਹ, ਝੁਨੀਰ, ਐਂ ਅਲੱਗ-ਅਲੱਗ ਪੂਰੇ ਸਾਰੇ ਜ਼ਿਲ੍ਹੇ ਦੇ ਵਿੱਚ ਇਹ ਪ੍ਰੋਗਰਾਮ ਜਿਹੜਾ ਹੈਗਾ, ਇਹਨਾਂ ਦੀ ਜਨਮ ਜਯੰਤੀ ਦਾ ਪ੍ਰੋਗਰਾਮ ਜਿਹੜਾ ਹੈਗਾ ਮਨਾਇਆ ਜਾ ਰਿਹਾ। ਪੰਡਿਤ ਜੀ ਦੇ ਬਾਰੇ 'ਚ ਇਹ ਹੈ, ਪੰਡਿਤ ਜੀ ਇਹ ਇੱਕ ਆਦਰਸ਼ ਜਿਹੜਾ ਇਹਨਾਂ ਨੇ ਯਾਨੀ ਕਿ ਭਾਰਤੀ ਜਨਤਾ ਪਾਰਟੀ ਨੂੰ ਦਿੱਤਾ, ਕਿਉਂਕਿ ਇਹ ਇੱਕ ਬਹੁਤ ਹੀ ਨੇਕ ਸੁਭਾਅ ਦੇ ਔਰ ਇੱਕ ਵਧੀਆ ਵਿਚਾਰਧਾਰਾ ਵਾਲੇ ਵਿਅਕਤੀਤਵ ਸੀ ਇਹਨਾਂ ਦਾ। ਔਰ ਇਹਨਾਂ ਨੇ ਜਿਹੜਾ ਇੱਕ ਵਿਚਾਰ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਨੂੰ ਏਕਾਤਮ ਮਾਨਵਵਾਦ ਦਾ ਦਿੱਤਾ ਸੀ, ਉਸ ਦੇ ਉੱਤੇ ਅੱਜ ਭਾਰਤੀ ਜਨਤਾ ਪਾਰਟੀ ਪਹਿਰਾ ਦੇ ਰਹੀ ਹੈ। ਜੋ ਦੇਸ਼ ਦੇ ਵਿੱਚ ਸੱਤਾ ਦੇ ਵਿੱਚ ਸਰਕਾਰ ਵੀ ਚੱਲ ਰਹੀ ਹੈ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਵਿੱਚ ਪਿਛਲੇ 10 ਸਾਲ ਤੋਂ, ਉਹ ਵੀ ਉਸੇ ਜੋ ਮੰਤਰ ਯਾਨੀ ਕਿ ਸਾਨੂੰ ਪੰਡਿਤ ਜੀ ਦੇ ਕੇ ਗਏ ਸੀ, ਏਕਾਤਮ ਮਾਨਵਵਾਦ। ਏਕਾਤਮ ਮਾਨਵਵਾਦ ਦਾ ਮਤਲਬ ਲਾਈਨ 'ਚ ਖੜ੍ਹਿਆ ਅਖੀਰਲਾ ਉਹ ਵਿਅਕਤੀ ਜਿਹਦੀ ਕੋਈ ਗੱਲ ਨਹੀਂ ਕਰਦਾ, ਜਿਹਦੇ ਕੋਲੇ ਰਹਿਣ ਨੂੰ ਮਕਾਨ ਨਹੀਂ, ਖਾਣ ਨੂੰ ਭੋਜਨ ਨਹੀਂ, ਪਹਿਨਣ ਨੂੰ ਬਸਤਰ ਨਹੀਂ, ਭਾਰਤੀ ਜਨਤਾ ਪਾਰਟੀ ਉਹਦੀ ਗੱਲ ਕਰਦੀ ਹੈ ਔਰ ਉਹਦੇ ਉੱਤੇ ਪਹਿਰਾ ਵੀ ਦਿੱਤਾ ਹੈ ਔਰ ਉਹ 'ਤੇ ਕੰਮ ਕਰਕੇ ਵੀ ਦਿਖਾਇਆ ਹੈ ਭਾਰਤੀ ਜਨਤਾ ਪਾਰਟੀ ਨੇ। ਜੋ ਯਾਨੀ ਕਿ ਵੀ ਸਾਨੂੰ ਪੰਡਿਤ ਜੀ ਨੇ ਯਾਨੀ ਕਿ ਵੀ ਰਸਤਾ ਦਿੱਤਾ ਸੀ, ਉਹਦੇ ਉੱਤੇ ਅੱਜ ਉਹਨਾਂ ਦੇ ਕਦਮਾਂ 'ਤੇ ਚੱਲਦੀ ਹੋਈ ਇਹ ਪਾਰਟੀ ਇਸ ਮੁਕਾਮ ਨੂੰ ਪੂਰਾ ਤੇਜ਼ੀ ਨਾਲ ਇਸ ਦੇ ਉੱਤੇ ਕੰਮ ਕਰ ਰਹੀ ਹੈ। ਔਰ ਜਿਵੇਂ ਹੁਣ ਮੈਂ ਗੱਲ ਕਰਾਂ ਮਕਾਨ ਦੀ, ਯਾਨੀ ਕਿ ਵੀ ਆਹ ਹੁਣੀ ਲੇਟੈਸਟ ਯਾਨੀ ਕਿ ਵੀ ਥਰਡ ਰਾਊਂਡ ਦੀ ਯਾਨੀ ਕਿ ਜਿਹੜੀ ਕਿਸ਼ਤ ਹੈਗੀ ਹੈ, ਉਹ ਸਾਰੇ ਲੋਕਾਂ ਦੇ ਮਕਾਨਾਂ ਦੀ 15 ਤਰੀਕ ਨੂੰ ਪ੍ਰਧਾਨ ਮੰਤਰੀ ਜੀ ਨੇ ਪਾਈ ਹੈ, ਜਿਹਦੇ ਵਿੱਚ ਲਗਭਗ ਪੂਰੇ ਦੇਸ਼ ਦੇ ਵਿੱਚ ਕਾਫੀ ਯਾਨੀ ਕਿ ਕਰੋੜਾਂ ਦੀ ਆਪਾਂ ਸੰਖਿਆ ਦੇ ਵਿੱਚ ਜਿਹੜਾ ਹੈਗਾ ਉਹ ਮਕਾਨ ਜਿਹੜੇ ਹੈਗੇ ਨੇ ਲੋਕਾਂ ਨੂੰ ਪ੍ਰੋਵਾਈਡ ਕੀਤੇ ਨੇ। ਤੇ ਮਾਨਸਾ ਜ਼ਿਲ੍ਹੇ ਦੇ ਵਿੱਚ ਵੀ ਬਹੁਤ ਯਾਨੀ ਕਿ ਜਿਹੜੀ ਹੈਗੀ ਹੈ ਗਿਣਤੀ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਮਕਾਨ ਜਿਹੜੇ ਹੈਗੇ ਨੇ ਉਹ ਆਏ ਨੇ ਔਰ ਲੋਕ ਉਸ ਦਾ ਫਾਇਦਾ ਵੀ ਲੈ ਰਹੇ ਨੇ, ਕਿਉਂਕਿ ਪੰਡਤ ਜੀ ਨੇ ਜਿਹੜਾ ਹੈਗਾ ਉਹਨਾਂ ਦਾ ਇੱਕ ਬਹੁਤ ਵਧੀਆ ਜੀਵਨ ਰਿਹਾ ਹੈ। ਉਹਨਾਂ ਨੇ ਹਮੇਸ਼ਾ ਦੇਸ਼ ਨੂੰ ਇੱਕ ਰੱਖਣ ਵਾਸਤੇ ਆਪਣਾ ਪੂਰਾ ਸਾਰਾ ਜੀਵਨ ਇਸੇ ਕੰਮ 'ਤੇ ਲਗਾਇਆ ਹੈ। ਦੇਸ਼ ਨੂੰ ਕਿਵੇਂ ਆਪਾਂ ਅੱਗੇ ਲੈ ਕੇ ਜਾ ਸਕਦੇ ਹਾਂ, ਉਹ ਉਹਨਾਂ ਦੇ ਯਾਨੀ ਕਿ ਜਿਹੜੇ ਉਹਨਾਂ ਦੇ ਵਿੱਚ ਗੁਣ ਸੀ, ਯਾਨੀ ਕਿ ਵੀ ਉਹ ਉਸੇ ਨੂੰ ਅੱਜ ਭਾਰਤੀ ਜਨਤਾ ਪਾਰਟੀ ਜਿਹੜੀ ਹੈਗੀ ਹੈ ਹਰ ਇੱਕ ਬੂਥ ਲੈਵਲ ਦੇ ਉੱਤੇ ਪ੍ਰੋਗਰਾਮ ਜਿਹੜੇ ਹੈਗੇ ਨੇ ਪੂਰੇ punjab 'ਚ ਕੀ ਪੂਰੇ ਦੇਸ਼ ਦੇ ਵਿੱਚ ਅੱਜ ਇਹ ਮਨਾਏ ਜਾ ਰਹੇ ਨੇ। ਔਰ ਉਹਦੇ ਨਾਲ ਹੀ ਅੱਜ ਭਾਰਤੀ ਜਨਤਾ ਪਾਰਟੀ ਦਾ ਮੈਂਬਰਸ਼ਿਪ ਦਾ ਮਹਾ ਸੰਪਰਕ ਅਭਿਆਨ ਹੈ, ਜਿਹਦੇ ਵਿੱਚ ਪੂਰੇ ਹਰ ਇੱਕ ਬੂਥ ਦੇ ਵਿੱਚ ਅਸੀਂ 200 ਮੈਂਬਰਸ਼ਿਪ ਦਾ ਟਾਰਗੇਟ ਲੈ ਕੇ ਚੱਲੇ ਹੋਏ ਹਾਂ। ਔਰ ਮਾਨਸਾ ਜ਼ਿਲ੍ਹੇ ਦੇ ਵਿੱਚ ਮੈਂ ਗੱਲ ਕਰਾਂ ਤਾਂ ਹੁਣ ਤੱਕ ਸਾਡੇ ਕੋਲੇ ਲਗਭਗ ਜੋ ਹੈ 7000 ਦੇ ਕਰੀਬ ਮੈਂਬਰਸ਼ਿਪ ਜਿਹੜੀ ਹੈਗੀ ਹੈ ਉਹ ਹੋ ਚੁੱਕੀ ਹੈ। ਔਰ ਬਹੁਤ ਤੇਜ਼ੀ ਨਾਲ ਸਾਡੇ ਵਰਕਰ ਜਿਹੜੇ ਹੈਗੇ ਨੇ ਲੱਗੇ ਹੋਏ ਨੇ, ਬਹੁਤ ਵਰਕਰਾਂ ਦੇ ਵਿੱਚ ਉਤਸ਼ਾਹ ਹੈ ਔਰ ਜਿਹੜਾ ਟਾਰਗੇਟ ਸਾਨੂੰ ਮਿਲਿਆ ਹੈ ਉਹ ਅਸੀਂ ਜਲਦ ਹੀ ਪੂਰਾ ਕਰ ਲਾਂਗੇ।
ਅੱਜ ਸਾਡੇ BJP ਦੇ ਸੰਸਥਾਪਕ ਦੀਨ ਦਿਆਲ ਉਪਾਧਿਆਇ ਜੀ ਦਾ ਜਨਮ ਦਿਨ ਪੁਸ਼ਪ ਅਰਪਣ ਕਰਕੇ ਮਨਾਇਆ ਗਿਆ। ਜੋ ਬੂਟਾ ਦੀਨ ਦਿਆਲ ਜੀ ਨੇ ਲਾਇਆ ਸੀ, ਅੱਜ ਬਹੁਤ ਵੱਡਾ ਦਰਖਤ ਬਣ ਚੁੱਕਾ ਹੈ। ਜ਼ਿਲ੍ਹਾ ਲੈਵਲ ਤੇ 70 ਥਾਂ ਤੇ ਪ੍ਰੋਗਰਾਮ ਚੱਲ ਰਿਹਾ ਹੈ। Punjab level, all India level ਤੇ ਪ੍ਰੋਗਰਾਮ ਮਨਾਇਆ ਗਿਆ। ਬਹੁਤ ਧੂਮਧਾਮ ਨਾਲ ਜੋ ਇਹਨਾਂ ਨੇ ਸਿੱਖਿਆ ਦਿੱਤਾ, ਰਾਹ ਦਿੱਤਾ ਸੀ, ਉਸ ਨੂੰ ਮੋਦੀ ਸਾਹਿਬ ਨੇ, ਸ਼ਾਹ ਸਾਹਿਬ ਨੇ ਬਹੁਤ ਜ਼ੋਰ ਸ਼ੋਰ ਨਾਲ ਗਰੀਬਾਂ ਦੀ ਸਹਾਇਤਾ ਕੀਤੀ ਹੈ, ਮਕਾਨ ਬਣਾ ਕੇ ਦਿੱਤੇ ਹੈ, ਆਯੁਸ਼ਮਾਨ ਕਾਰਡ ਦਿੱਤੇ ਹੈ, ਹੋਰ ਦਿੱਤੇ ਹੈ। ਪੂਰਾ ਤਨ ਮਨ ਨਾਲ ਇਹਨਾਂ ਦਾ ਜੋ ਇਹਨਾਂ ਨੇ ਪਾਠ ਪੜ੍ਹਾਇਆ ਸੀ, ਉਹਨੂੰ ਪੂਰਾ ਕੀਤਾ ਜਾ ਰਿਹਾ ਹੈ। ਤੇ ਮੈਂ ਅੰਮ੍ਰਿਤਪਾਲ ਸਿੰਗਲਾ, ਸਟੇਟ ਮੈਂਬਰ BJP power cell, ਤੇ ਅੱਜ ਸ਼ਰਧਾ ਦੇ ਫੁੱਲ ਭੇਟ ਕਰਕੇ ਇਹਨਾਂ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।